ਜਾਇਆ ਕਰੋ। ਤੇ ਇੱਕ ਨਾ ਮੈਂ ਤੁਹਾਡੇ ਤੋਂ ਪੁੱਛਦਾ ਸੀਗਾ ਵੀ ਤੁਸੀਂ ਆਪਣਾ ਆਪਣਾ ਪਿੰਡ ਸ਼ਹਿਰ ਜ਼ਰੂਰ ਦੱਸ ਕੇ ਜਾਇਆ ਕਰੋ। ਜਿਹੜੇ ਲੋਕ ਭੈਣ ਭਰਾ ਨਵੇਂ ਆਉਂਦੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਜਿਹੜੇ ਪੁਰਾਣੇ ਆ ਉਹਨਾਂ ਨੂੰ ਵੀ ਮੈਂ ਦੱਸ ਦੇਣਾ ਚਾਹੁੰਦਾ ਵੀਰੋ, ਇਹ ਆਪਣਾ ਚੈਨਲ ਨਵਾਂ ਹੈਗਾ, ਪੁਰਾਣਾ ਚੈਨਲ ਆਪਣਾ ਗੌਰਮੈਂਟ ਨੇ ਬੰਦ ਕਰ ਦਿੱਤਾ ਗਿਆ ਸੀ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਸਾਰੇ ਜਾਣੇ ਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਵੀਰ ਬਣ ਕੇ। ਹੈਲੋ ਜੀ, ਹੈਲੋ, ਕੀ ਹਾਲ ਚਾਲ ਹੈ ਦਿੱਲੀ ਵਾਲਿਓ? ਕਾਇਮ ਹੈ ਸਿਹਤਾਂ? ਅੱਜ ਤਾਂ ਟਾਈਮ ਨਾਲ ਹੀ ਆ ਗਏ ਮੇਰੇ ਸ਼ੇਰ ਵਰਗੇ। ਹੋਰ ਸੁਣਾਓ ਕੀ ਹਾਲ ਚਾਲ ਹੈ? ਅੱਜ ਦਿੱਲੀ ਦਾ ਮੌਸਮ ਕਿੱਦਾਂ? ਸੱਚ ਸਾਡੇ ਤਾਂ ਮੀਂਹ ਬਹੁਤ ਸਿੱਟਿਆ ਭਰਾਵੋ, ਮੀਂਹ ਨੇ ਨਾ ਧੁੱਕੀ ਕੱਢਤੀ, ਐਂ ਲੱਗਦਾ ਜਿਵੇਂ ਬੱਦਲ ਹੀ ਟੁੱਟ ਗਿਆ ਹੁੰਦਾ, ਜਿਵੇਂ ਬੱਦਲ ਹੀ ਟੁੱਟ ਗਿਆ। ਤੇ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ ਇਹ ਵੀ ਜ਼ਰੂਰ ਦੱਸ ਕੇ ਜਾਇਆ ਕਰੋ ਬਾਈ ਸਾਰੇ ਜਾਣੇ। ਤੇ ਮੇਰਾ ਭਰਾ ਮੇਰੇ ਨਾਲ ਆ ਗਿਆ ਇੱਕ, ਠੀਕ ਹੈ ਨਾ। ਤੇ ਮੈਨੂੰ ਤੁਹਾਡੀ ਲਾਈਵ ਦੀ ਉਡੀਕ ਹੈ। ਧੰਨਵਾਦ ਜੀ, ਧੰਨਵਾਦ ਵੀਰ ਜੀ, ਧੰਨਵਾਦ। ਤੁਸੀਂ ਆਪਾਂ ਨੂੰ ਉਡੀਕਦੇ ਸੀ ਤਾਂ ਆਪਾਂ ਲਾਈਵ ਦੇ ਵਿੱਚ ਆ ਗਏ ਹਾਂ, ਹਨਾ। ਤੇ ਅੱਜ ਤਾਂ ਯਾਰ ਇੱਥੇ ਬੱਦਲ ਨੇ ਨਾ ਧੁੱਕੀ ਕੱਢੀ ਪਈ ਆ, ਇੰਨਾ ਕੁ ਜ਼ਿਆਦਾ ਮੀਂਹ ਸਿੱਟਿਆ ਨਾ ਜਿੰਨਾ ਵੀ ਕਹਿ ਦਿਓ, ਬਹੁਤ ਜ਼ਿਆਦਾ ਮੀਂਹ ਸਿੱਟਿਆ। ਕਿੱਥੇ ਕਿੱਥੇ ਮੀਂਹ ਆ ਯਾਰ ਤੁਹਾਡੇ ਦਿੱਲੀ ਦੇ ਵਿੱਚ ਮੀਂਹ ਹੈ ਕਿ ਨਹੀਂ? ਦਿੱਲੀ ਵਿੱਚ ਮੌਸਮ ਬੱਦਲਵਾਈ ਹੈ। ਅੱਛਾ ਅੱਛਾ ਅੱਛਾ, ਦਿੱਲੀ ਦੇ ਵਿੱਚ ਮੀਂਹ ਹੈ ਨਹੀਂ ਇਹਦਾ ਮਤਲਬ ਯਾਰ। ਸਾਡੇ ਤਾਂ ਇੰਨਾ ਕੁ ਮੀਂਹ ਸਿੱਟਿਆ, ਸੁਬਾਹ ਦਾ ਲੱਗਿਆ ਰੱਬ, ਤੇ ਹਜੇ ਤਿੱਕਰ ਵੀ ਕਿਣਮਿਣ ਹੋਈ ਜਾਂਦੀ ਆ। ਤੇ ਕਿੱਥੇ ਕਿੱਥੇ ਮੀਂਹ ਪਈ ਜਾਂਦਾ ਅੱਜ ਇਹ ਵੀ ਜ਼ਰੂਰ ਦੱਸਿਓ ਮੇਰੇ ਭਰਾ, ਕਿੱਥੋਂ ਕਿੱਥੋਂ ਦੇਖਦੇ ਹੋ, ਹਨਾ। ਤੇ ਦਿੱਲੀ ਦੇ ਵਿੱਚ ਤਾਂ ਕਹਿੰਦੇ ਹਜੇ ਬੱਦਲਵਾਈ ਹੈ, ਯੂਪੀ ਦੇ ਵਿੱਚ ਤਾਂ ਪਈ ਜਾਂਦਾ ਯਾਰ। ਮੈਂ ਇੱਕ ਕਿਸੇ ਦੀ ਲਾਈਵ ਦੇਖ ਕੇ ਆਇਆ ਤੇ ਯੂਪੀ ਵਾਲੇ ਤਾਂ ਦੱਸੀ ਜਾਂਦੇ, ਕਹਿੰਦੇ ਸਾਡੇ ਵੀ ਮੀਂਹ ਬਹੁਤ ਸਿੱਟਿਆ ਹੈਗਾ। ਅ ਹਾਂਜੀ ਆ ਜਾਓ, ਕਿੱਥੋਂ ਕਿੱਥੋਂ ਦੇਖਦੇ ਹੋ ਮਾੜਾ ਜਿਹਾ ਦੱਸ ਕੇ ਜਾਇਆ ਕਰੋ, ਥੋੜ੍ਹਾ ਜਿਹਾ ਟਾਈਮ, ਠੀਕ ਹੈ ਨਾ। ਆਪਾਂ ਇੱਕ ਅੱਜ ਐਕਸਪੀਰੀਅੰਸ ਕਰਕੇ ਦੇਖਦੇ ਹਾਂ, ਦੋ ਚੈਨਲਾਂ ਤੋਂ ਲਾਈਵ ਹੋ ਕੇ ਦੇਖਦੇ ਹਾਂ। ਮੰਨ ਕੇ ਚੱਲੋ ਇੱਕ ਚੈਨਲ ਤੋਂ ਦੋ ਵਾਰੀ ਲਾਈਵ ਹੋ ਕੇ ਦੇਖਦੇ ਹਾਂ, ਹੋ ਸਕਦਾ ਜਾਂ ਨਹੀਂ, ਹਨਾ। ਹਾਂ ਟੈਂ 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 ਨਹੀਂ ਹੋਇਆ ਜਾਣਾ ਵੈਸੇ ਤਾਂ ਮੈਨੂੰ ਲੱਗਦਾ ਹੈਗਾ, ਠੀਕ ਹੈ ਨਾ। ਆ ਹਾਂਜੀ, ਕਿੱਥੋਂ ਕਿੱਥੋਂ ਦੇਖਦੇ ਆ? ਚਾਚਾ ਜੀ ਕਿਵੇਂ ਹੋ? ਵਧੀਆ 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 ਸ਼ੇਰਾ ਵਧੀਆ, ਤੁਸੀਂ ਦੱਸੋ ਆਪਣੇ, ਠੀਕ ਹੈ ਨਾ। ਮੈਂ ਤਾਂ ਬਹੁਤ ਵਧੀਆ। ਤੇ ਤੁਸੀਂ ਇੱਕ ਚੀਜ਼ ਜ਼ਰੂਰ ਦੱਸ ਕੇ ਜਾਇਆ ਕਰੋ ਮੇਰੇ ਵੀਰ, ਜਿੰਨੇ ਵੀ ਤੁਸੀਂ ਦੇਖਦੇ ਹੋ, ਠੀਕ ਹੈ ਨਾ, ਵੀ ਤੁਹਾਡੇ ਅੱਜ ਦਾ ਮੌਸਮ ਕਿੱਦਾਂ, ਕਿੰਨਾ ਕੁ ਮੀਂਹ ਸਿੱਟਿਆ। ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਸਿੱਟਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਅਮ, ਅਹ ਹਾਂਜੀ, ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ ਵੀਰ, ਜਰੂਰ ਦੱਸ ਕੇ ਜਾਇਆ ਕਰੋ। ਆਪਾਂ ਨਾ ਦਿੱਲੀ ਵਾਲਿਆਂ ਦਾ ਉਹ ਦੇਖੀ ਜਾਂਦੇ ਸੀ ਚੈਨਲ ਕਿਸੇ ਦਾ, ਠੀਕ ਹੈ ਨਾ, ਤੇ ਉਹ ਦੱਸ ਰਹੇ ਸੀ ਵੀ ਬਹੁਤ ਜ਼ਿਆਦਾ ਮੀਂਹ ਸੁੱਟਿਆ ਅੱਜ, ਬਹੁਤ ਜ਼ਿਆਦਾ, ਠੀਕ ਹੈ ਕਿ ਨਹੀਂ? ਤੇ ਆਪਣੇ ਵੀ ਇੱਧਰ ਤਾਂ ਐਂ ਲੱਗਦਾ ਸੀ ਇੱਕ ਵਾਰੀ ਜਿਵੇਂ ਬੱਦਲ ਟੁੱਟ ਗਿਆ ਹੁੰਦਾ, ਇੰਨਾ ਕੁ ਮੀਂਹ, ਖਾਲਾਂ ਖਾਲ ਨਾ ਵੱਡੇ ਵੱਡੇ ਪੱਟੇ ਹੋਏ ਆਪਣੇ ਸਰਕਾਰ ਨੇ, ਤੇ ਐਂ ਲੱਗਦਾ ਸੀਗਾ ਵੀ ਉਹ ਆ, ਠੀਕ ਹੈ ਨਾ, ਵੀ ਜਿਵੇਂ ਖਾਲਾਂ ਦੇ ਉੱਤੋਂ ਦੀ ਜਾਂਦਾ ਸੀ ਪਾਣੀ, ਐਂ ਲੱਗਦਾ ਸੀ ਅੱਜ ਤਾਂ ਪਿੰਡ ਨੂੰ ਡੁਬੋ ਦੂਗਾ ਰੱਬ। ਤੇ ਕਿੱਥੇ ਕਿੱਥੇ ਮੀਂਹ ਬਹੁਤ ਆ ਬਾਈ, ਇਹ ਜ਼ਰੂਰ ਦੱਸ ਕੇ ਜਾਇਆ ਕਰੋ, ਹਨਾ। ਹਾਂਜੀ ਹਾਂਜੀ ਹਾਂਜੀ, ਕੀ ਹਾਲ ਚਾਲ ਆ ਅਲੀ? ਅਲੀ ਬਾਈ, ਕੀ ਹਾਲ ਚਾਲ ਹੈ? ਕਿੱਥੋਂ ਦੇਖਦੇ ਹੋ ਤੁਸੀਂ ਆਪਾਂ ਨੂੰ, ਇਹ ਵੀ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਸਾਰੇ ਜਾਣੇ ਵੀਰੇ ਕਿਵੇਂ ਹੋ? ਠੀਕ ਹੈ ਭੈਣੇ, ਠੀਕ ਹੈ, ਤੁਸੀਂ ਦੱਸੋ ਠੀਕ ਠਾਕ ਹੋ? ਹਾਂ, ਅੱਠ ਵਜੇ ਬਹੁਤ ਖਤਰਨਾਕ ਤੂਫਾਨ ਸੀ। ਅੱਛਾ, ਦਿੱਲੀ ਦੇ ਵਿੱਚ ਸਵੇਰ ਅੱਠ ਵਜੇ, ਸੁਬਾਹ ਸੁਬਾਹ ਹੀ ਹੋਣਾ, ਰਾਤ ਤਾਂ ਮੇਰੇ ਹਿਸਾਬ ਨਾਲ ਕਿ ਰਾਤ ਸੀਗਾ ਕਿ ਸੁਬਾਹ ਅੱਜ। ਤੂਫਾਨ ਤਾਂ ਨਹੀਂ ਆਇਆ ਇੱਥੇ, ਪਰ ਬੱਦਲ ਬਹੁਤ ਸਿੱਟਿਆ, ਇਹ ਗੱਲ ਕਹਿਣੀ ਪਊ ਵੀ ਮੀਂਹ ਨੇ ਤਾਂ ਨਾ ਅੱਜ ਤਸੱਲੀ ਕਰਾਤੀ ਜਮਾਂ। ਐਂ ਲੱਗਦਾ ਸੀ ਵੀ ਅੱਜ ਦਾ ਤਾਂ ਨਾ ਵੀ ਮੈਂ ਨਾ ਵੀ ਐਂ ਲੱਗਦਾ ਸੀ ਵੀ ਡੁਬੋਊਗਾ ਅੱਜ। ਸਾਡੇ ਮੀਂਹ ਬਹੁਤ ਪਿਆ। ਆ ਭੈਣ ਨੇ ਦੱਸਿਆ, ਇਹ ਭੈਣ ਲੁਧਿਆਣੇ ਤੋਂ ਹੈ, ਲੁਧਿਆਣੇ ਕੋਲੇ ਆ ਇਹਨਾਂ ਦਾ ਪਿੰਡ, ਤੇ ਇਹ ਕਹਿੰਦੇ ਸਾਡੇ ਵੀ ਮੀਂਹ ਬਹੁਤ ਪਿਆ ਗਾ। ਤੇ ਚੱਲ ਕੇ ਦੇਖੀਏ ਆਪਾਂ ਦੋ ਵਾਰੀ ਲਾਈਵ ਆ ਕੇ ਦੇਖੀਏ ਕਿ ਨਹੀਂ ਹੋਇਆ ਜਾਣਾ। ਇੱਕ ਮਿੰਟ, ਇੱਕੋ ਚੈਨਲ ਤੇ ਦੋ ਵਾਰੀ ਲਾਈਵ ਆ ਕੇ ਦੇਖਦੇ ਹਾਂ, ਠੀਕ ਹੈ ਨਾ, ਵੀ ਲਾਈਵ ਆਇਆ ਜਾਊ ਜਾਂ ਨਹੀਂ। ਉਹ ਸੋਡੀ ਇੱਕੋ ਚੈਨਲ ਤੇ ਦੋ ਵਾਰੀ ਲਾਈਵ ਦੇਖਿਓ, ਇਹ ਤੇ ਵੀ ਲਾਈਵ ਆ ਤੇ ਇਹਦੇ ਤੇ ਵੀ ਲਾਈਵ ਆ। ਉਹ ਵੈਸੇ ਇਹਦਾ ਇੱਕ ਤਜਰਬਾ ਕਰਕੇ ਦੇਖਿਆ ਸੀ ਵੀ ਦੋ ਇੱਕ ਚੈਨਲ ਤੇ ਦੋ ਵਾਰੀ ਲਾਈਵ ਹੋਇਆ ਜਾ ਸਕਦਾ ਜਾਂ ਨਹੀਂ ਜਾ ਸਕਦਾ, ਠੀਕ ਹੈ ਗੱਲ ਕਿ ਨਹੀਂ? ਤੇ ਇੱਕ ਚੀਜ਼ ਹੋਰ ਦੇਖੋ, ਆਹ ਫੋਨ ਸਸਤਾ, ਆਹ ਮਹਿੰਗਾ। ਮਹਿੰਗੇ ਫੋਨ ਦਾ ਕੈਮਰਾ ਉਹ ਡਾਊਨ ਜਿਹਾ, ਤੇ ਜਿਹੜਾ ਸਸਤਾ ਫੋਨ ਹੈ ਉਹਦਾ ਮੰਨ ਕੇ ਚੱਲੋ ਕੈਮਰਾ ਕਿੱਡਾ ਵਧੀਆ ਸਾਫ਼ ਹੈ।
ਇੱਕੋ ਚੈਨਲ ਤੇ ਦੋ ਵਾਰੀ ਲਾਈਵ, ਦੋ ਥਾਈਂ ਲਾਈਵ, ਯਕੀਨ ਮੰਨ ਸਕਦੇ ਹੋ ਯਾਰ? ਆ ਸਾਡੀ ਭੈਣ ਨੇ ਫੇਸਬੁੱਕ ਤੇ ਨਾ ਕਮੈਂਟ ਕੀਤਾ, ਹਾਂ ਰਾਤ ਵੀ ਤੇ ਸਵੇਰੇ ਵੀ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਪਰਮਾਤਮਾ ਕਰੇ ਤੁਹਾਡੇ ਹਨਾ ਸੁੱਖ ਸ਼ਾਂਤੀ ਰਹੇ। ਤੇ ਕਿੱਥੋਂ ਕਿੱਥੋਂ ਦੇਖਦੇ ਹੋ ਬਾਈ, ਇਹ ਵੀ ਜ਼ਰੂਰ ਦੱਸ ਜਿਆ ਕਰੋ, ਠੀਕ ਹੈ ਨਾ। ਆ ਤਾਂ ਆਪਾਂ ਵੈਸੇ ਹੀ ਲਾਈਵ ਆ ਗਏ ਇੱਕ ਦੂਜੇ ਚੈਨਲ ਤੇ, ਇਹ ਤਾਂ ਆਪਾਂ ਇੱਕ ਤਜਰਬਾ ਹੀ ਕਰਕੇ ਦੇਖਣਾ ਸੀ ਵੀ ਦੋ ਵਾਰੀ ਲਾਈਵ ਆਇਆ ਜਾ ਸਕਦਾ ਹੈ ਕਿ ਨਹੀਂ। ਭੈਣ ਨੇ ਲਿਖਿਆ ਮੇਰੇ ਤੇ ਉਹ, ਕਿਉਂਕਿ ਦੋਨੇ ਫੋਨ ਹੱਥ ਵਿੱਚ ਫੜਨੇ ਵੀ ਸੌਖੇ ਨਹੀਂ ਨਾ ਹੁੰਦੇ, ਤਾਂ ਕਰਕੇ ਆਪਾਂ ਵੈਸੇ ਹੀ ਉਹ ਕਰ ਲਿਆ ਹਨਾ। ਇਹ ਤਾਂ ਦੋ ਚਾਰ ਮਿੰਟ ਦੇਖਦੇ ਹਾਂ ਵੀ ਇਹ ਸੱਚੀ ਲਾਈਵ ਉਹ ਹੋ ਰਿਹਾ ਜਾਂ ਨਹੀਂ ਹਨਾ। ਤੇ ਆਹ ਕੀ ਲਿਖਿਆ ਸੀ ਇਹਨਾਂ ਨੇ? ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ ਹਾਂਜੀ ਹਾਂਜੀ, ਜਰੂਰ ਜਰੂਰ, ਸਾਰੇ ਜਾਣੇ ਭੈਣ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਆਪਣੇ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਨਾ, ਜਿੰਨੇ ਜਾਣੇ ਤੁਸੀਂ ਦੇਖੀ ਜਾਂਦੇ ਹੋ ਬਾਈ। ਇੱਧਰ ਵੀ ਦੋ ਜਾਣੇ ਜੁੜ ਗਏ ਆ ਤੇ ਇੱਧਰ ਗਿਆਰਾਂ ਜਾਣੇ ਜੁੜੇ ਹੋਏ ਆ। ਆਪਾਂ ਦੋ ਥਾਈਂ ਲਾਈਵ ਹੋਏ ਵੇ ਆ ਇੱਕ ਚੈਨਲ ਤੇ ਹੀ। ਇਹ ਵੀ ਦੇਖੋ ਯਾਰ, ਅੱਜ ਨਵਾਂ ਤਜਰਬਾ ਕਰਕੇ ਦੇਖਿਆ, ਇੱਕੋ ਚੈਨਲ ਤੇ ਆਪਾਂ ਦੋ ਵਾਰੀ ਲਾਈਵ ਹੋ ਸਕਦੇ ਹਾਂ। ਮੈਂ ਵੀ ਆਖਿਆ ਯਾਰ ਖਬਰਾਂ ਲਾਈਵ ਨਾ ਤਿੰਨ ਤਿੰਨ ਇੱਕੋ ਚੈਨਲ ਤੇ ਤਿੰਨ ਤਿੰਨ ਚਾਰ ਚਾਰ ਵਾਰੀ ਲਾਈਵ ਚੱਲੀ ਜਾਂਦਾ ਹੁੰਦਾ ਹਨਾ। ਤੇ ਮੈਂ ਆਖਿਆ ਚਲੋ ਅੱਜ ਆਪਾਂ ਤਜਰਬਾ ਕਰਕੇ ਦੇਖਦੇ ਆ ਵੀ ਇੱਕ ਚੈਨਲ ਤੇ ਦੋ ਵਾਰੀ ਲਾਈਵ ਹੋਇਆ ਜਾ ਸਕਦਾ ਜਾਂ ਨਹੀਂ। ਤੇ ਆਪਾਂ ਇਸੇ ਕਰਕੇ ਤਜਰਬੇ ਤਜਰਬੇ ਦੇ ਵਿੱਚ ਦੋ ਫੋਨਾਂ ਤੇ ਲਾਈਵ ਹੋ ਗਏ। ਆ ਦੇਖੋ, ਆ ਦਿਖਦਾ ਕਿ ਨਹੀਂ, ਮੈਨੂੰ ਐ ਨਹੀਂ ਪਤਾ ਲੱਗਦਾ, ਦਿਖੀ ਜਾਂਦਾ, ਠੀਕ ਹੈ ਨਾ। ਆ ਦੇਖੋ, ਇੱਕੋ ਉਸ ਦੇ ਵਿੱਚ ਦੋ ਵਾਰੀ ਲਾਈਵ, ਯਕੀਨ ਮੰਨ ਸਕਦੇ ਹੋ ਯਾਰ? ਫੇਸਬੁੱਕ ਤੇ ਇੰਸਟਾ ਤੇ ਨਹੀਂ ਹੋਇਆ ਜਾਂਦਾ ਹਨਾ, ਤੇ ਆਪਾਂ ਇੱਕੋ ਚੈਨਲ ਤੇ ਦੋ ਵਾਰੀ ਲਾਈਵ ਹੋਏ ਆ ਹਨਾ। ਹੈਲੋ ਜੀ, ਮੈਂ ਵੀ ਇੱਥੇ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਆ। ਤੇ ਤੁਸੀਂ ਇਹ ਯਕੀਨ ਮੰਨ ਸਕਦੇ ਹੋ ਯਾਰ ਵੀ ਇੱਕੋ ਫੋਨ ਤੇ ਦੋ ਵਾਰੀ ਲਾਈਵ ਹੋਇਆ ਜਾ ਸਕਦਾ? ਕਮਾਲ ਦੀ ਗੱਲ ਆ ਯਾਰ ਇਹ ਤਾਂ ਹਨਾ। ਅੱਗੇ ਮੈਂ ਫੇਸਬੁੱਕ ਤੇ ਕੱਲ ਲਾਈਵ ਹੋਇਆ ਸੀਗਾ ਥੋੜਾ ਜਿਹਾ ਟਾਈਮ, ਕਿਉਂਕਿ ਉਹਦੇ ਤੇ ਨਾ ਕੋਈ ਇਸ਼ੂ ਜਿਹਾ ਆਇਆ ਹੋਇਆ ਸੀਗਾ, ਤੇ ਮੈਂ ਦੇਖਿਆ, ਮੈਂ ਕਿਹਾ ਚਲੋ ਆਪਾਂ ਫੇਸਬੁੱਕ ਤੇ ਦੋ ਵਾਰੀ ਲਾਈਵ ਹੋ ਕੇ ਦੇਖਦੇ ਹਾਂ। ਤੇ ਮੈਂ ਜਦੋਂ ਫੇਸਬੁੱਕ ਤੇ ਲਾਈਵ ਹੋਇਆ ਨਾ, ਦੋ ਵਾਰੀ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਨਹੀਂ ਆਪਸ਼ਨ ਆਇਆ, ਪਰ ਇਹਦੇ ਵਿੱਚ ਹੈਗਾ ਯਾਰ। ਕਮਾਲ ਦੀ ਚੀਜ਼ ਆ ਨਾ। ਮੇਰੀ ਫੇਸਬੁੱਕ ਵੀ ਦੋ ਥਾਈਂ ਚੱਲਦੀ I D page, ਤੇ ਫੇਸਬੁੱਕ ਪੇਜ ਤੇ ਤਾਂ ਆਪਾਂ ਨੂੰ ਮੇਰੇ ਹਿਸਾਬ ਨਾਲ ਦੋ ਕਰੋੜ ਤੋਂ ਵੀ ਵੱਧ ਬੰਦੇ ਦੇਖਦੇ ਆ। ਤੇ ਕਿਹੜੇ ਕਿਹੜੇ ਭੈਣ ਭਰਾ ਇੱਧਰ ਜੁੜੇ ਆ ਤੇ ਕਿਹੜੇ ਕਿਹੜੇ ਇੱਧਰ ਜੁੜੇ ਆ, ਇਹ ਵੀ ਜ਼ਰੂਰ ਦੱਸਿਓ। ਮੈਂ ਇੱਥੇ ਵੀ ਹਾਂ। ਉਹ ਬੱਲੇ ਬੱਲੇ ਬੱਲੇ। ਨਹੀਂ, ਇਹ ਦੋਨੇ ਲਾਈਵ ਦੇ ਵਿੱਚ ਕਿਵੇਂ ਜੁੜ ਗਏ ਤੁਸੀਂ? ਆ ਸ਼ਾਇਦ ਉਹ ਨਾ ਤੁਸੀਂ ਪਹਿਲਾਂ ਇੱਕ ਲਾਈਵ ਦੇ ਵਿੱਚ ਗਏ, ਫਿਰ ਦੂਜੀ ਲਾਈਵ ਦੇ ਵਿੱਚ ਗਏ, ਹਨਾ? ਤੇ ਜਿਹੜੇ ਤੇ ਜ਼ਿਆਦਾ ਬੰਦੇ ਜੁੜੇ, ਆਪਾਂ ਉਸੇ ਲਾਈਵ ਦੇ ਵਿੱਚ ਦੂਜੀ ਕੱਟ ਦਿਆਂਗੇ, ਉਸੇ ਦੇ ਵਿੱਚ ਰਹਾਂਗੇ, ਹਨਾ? ਕਿਉਂਕਿ ਅਸਲ ਦੇ ਵਿੱਚ ਨਾ ਇਦਾਂ ਹੁੰਦਾ, ਕਿਉਂਕਿ ਇੱਧਰਲੇ ਲਾਈਵ ਦੇ ਇੱਧਰਲੇ ਬੰਦੇ ਸਾਰੇ ਇੱਧਰਲੀ ਲਾਈਵ ਦੇ ਵਿੱਚ ਆ ਗਏ। ਤੇ ਜਿੰਨੇ ਭੈਣ ਭਰਾ ਤੁਸੀਂ ਆਪਾਂ ਨੂੰ ਦੇਖੀ ਜਾਂਦੇ ਹੋ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਹਨਾ? ਆ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਦਿੱਲੀ ਵਾਲੇ ਹੋਰ ਸੁਣਾਓ, ਮੌਸਮ ਕਿੱਦਾਂ ਗਾ? ਮੌਸਮ ਠੀਕ ਠਾਕ ਹੈ ਸਾਰੇ? ਤੇ ਮੈਂ ਨਾ ਬਹੁਤ ਸਾਰੇ ਭੈਣ ਭਰਾਵਾਂ ਨੂੰ ਇਦਾਂ ਹੀ ਉਹ ਕਰਦਾ ਰਹਿੰਦਾ ਸੀਗਾ, ਦੇਖਦਾ ਰਹਿੰਦਾ ਸੀਗਾ ਵੀ ਲਾਈਵ ਯਾਰ ਇੱਕ ਚੱਲੀ ਜਾਂਦਾ ਇਹਨਾਂ ਦਾ ਤੇ ਦੋ ਥਾਈਂ ਲਾਈਵ ਕਿੱਦਾਂ ਹੋਇਆ। ਇਸੇ ਕਰਕੇ ਮੈਂ ਅੱਜ ਇੱਕ ਤਜਰਬਾ ਹੀ ਕਰਕੇ ਦੇਖਿਆ ਇਹ, ਠੀਕ ਹੈ ਨਾ? ਹੋਰ ਆਪਾਂ ਨੂੰ ਕੋਈ ਉਹ ਨਹੀਂਗਾ, ਤਜਰਬਾ ਕਰਨਾ ਵੀ ਚਾਹੀਦਾ ਹੁੰਦਾ। ਤੇ ਕਿਹੜੇ ਕਿਹੜੇ ਭੈਣ ਭਰਾ ਇੱਧਰ ਵੀ ਲਾਈਵ? ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ। ਦਿੱਲੀ ਵਾਲਿਓ ਕਦੇ ਛਾਲ ਮਾਰ ਕੇ ਉਸ ਲਾਈਵ ਦੇ ਵਿੱਚ ਤੇ ਕਦੇ ਉਸ ਲਾਈਵ ਦੇ ਵਿੱਚ, ਹਨਾ? ਤੇ ਅੱਜ ਤਾਂ ਫਿਰ ਛੁੱਟੀ ਮਾਰੀ ਹੋਣੀ ਆ, ਹਨਾ? ਕਿਉਂਕਿ ਮੌਸਮ ਬਹੁਤ ਖਰਾਬ ਹੈ ਨਾ, ਤਾਂ ਕਰਕੇ। ਮੌਸਮ ਤਾਂ ਯਾਰ ਇੰਨਾ ਕੁ ਮੀਂਹ ਸਿੱਟਿਆ ਨਾ, ਇੰਨਾ ਕੁ ਮੀਂਹ। ਕਿੱਥੇ ਕਿੱਥੇ ਆ ਬਾਈ ਮੀਂਹ, ਜ਼ਰੂਰ ਦੱਸ ਕੇ ਜਾਓ ਯਾਰ, ਠੀਕ ਹੈ ਨਾ? ਤੇ ਆਪਣੀ ਇੱਕ ਲਾਈਵ ਦੇ ਵਿੱਚ ਆ ਜਾਓ ਤੁਸੀਂ ਸਾਰੇ ਜਾਣੇ ਤੇ ਆਪਾਂ ਉੱਧਰ ਗੱਲਾਂ ਬਾਤਾਂ ਕਰਦੇ ਹਾਂ, ਹਨਾ? ਇੱਧਰ ਵੀ ਤੇ ਇੱਧਰ ਵੀ। ਜਿੰਨੇ ਕੁ ਭੈਣ ਭਰਾ ਆਪਾਂ ਨੂੰ ਚਾਰ ਇੱਧਰ ਦੇਖੀ ਜਾਂਦੇ ਆ, ਚਾਰ ਹੀ ਇੱਧਰ ਦੇਖੀ ਜਾਂਦੇ ਆ, ਅੱਠ ਜਾਣੇ ਹੀ ਆ ਹੁਣ ਤਾਂ। ਤੇ ਨਹੀਂ ਤਾਂ ਵੈਸੇ ਬਹੁਤ ਜਣੇ ਲੋਕ ਜੁੜ ਜਾਂਦੇ ਹੁੰਦੇ ਆਪਣੇ ਨਾਲ। ਅੱਜ ਥੋੜ੍ਹੇ ਵੰਡੇ ਗਏ ਨਾ ਦੋ ਲਾਈਵ ਦੇ ਵਿੱਚ ਆਉਣੇ ਕਰਕੇ। ਅੱਜ ਮੇਰਾ ਇਮਤਿਹਾਨ ਸੀ ਹੈ। ਅੱਛਾ ਅੱਛਾ, ਕਿੰਨੇ ਵਜੇ ਜਾਣਾ ਤੁਸੀਂ ਸਕੂਲ ਹੁਣ? ਇਮਤਿਹਾਨ ਦੀ ਤਿਆਰੀ ਵੀ ਜ਼ਰੂਰ ਕਰਿਓ ਛੋਟੇ ਵੀਰ। ਹਾਏ, ਹੈਲੋ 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 ਵੀਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਦਿੱਲੀ ਵਾਲੇ ਵੀਰ? ਡੇਲੀ ਡੋਸੀ ਪਤਾ ਨਹੀਂ ਕੀ ਲਿਖਿਆ। ਅੱਜ ਮੇਰਾ ਇਮਤਿਹਾਨ ਹੈ, ਇਹ ਪਹਿਲਾਂ ਹੀ ਹੋ ਰਿਹਾ ਹੋ ਗਿਆ। ਅੱਛਾ ਅੱਛਾ ਅੱਛਾ, ਪਹਿਲਾਂ ਹੀ ਹੋ ਗਿਆ, ਠੀਕ ਹੈ। ਮੈਂ ਪਾਕਿਸਤਾਨ ਤੋਂ। ਹੈਲੋ ਵੀਰੇ, ਜਿਹੜੇ ਜਿਹੜੇ ਵੀਰ ਨਵੇਂ ਆਏ ਆ ਪਾਕਿਸਤਾਨ ਵਾਲੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਗੱਲ ਕਿ ਨਹੀਂ? ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਤੋਂ ਜੁੜੇ, ਹਨਾ? ਮੈਂ ਸਕੂਲ ਤੋਂ ਬਾਰਾਂ ਵਜੇ ਆ ਗਿਆ ਸੀ। ਅੱਛਾ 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 ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਹੁਤ ਸਾਰੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜਦੇ ਆ, ਹਨਾ, ਤੁਸੀਂ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫੋਨ ਆਈ ਜਾਂਦਾ ਯਾਰ ਇੱਕ ਹੋਰ ਦੂਜਾ ਫੋਨ ਤੇ।
ਚਲੋ ਕੋਈ ਨਹੀਂ, ਘਰ ਦੇ ਚੱਕ ਲੈਣਗੇ ਫਿਰ। ਆਪਾਂ ਤਾਂ ਹੁਣ ਦੋਨੇ ਹੱਥਾਂ 'ਚ ਤਾਂ ਆਪਣੇ ਫੋਨ ਆ ਯਾਰ। ਮੈਂ ਦੋਨੇ ਫੋਨਾਂ ਤੇ ਲਾਈਵ ਆ, ਤੁਸੀਂ ਯਕੀਨ ਮੰਨ ਸਕਦੇ ਹੋ ਯਾਰ? ਹੈਂ? ਲਾਹੌਰ ਤੋਂ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਠੀਕ ਹੈ। ਲਾਹੌਰ ਦੇਖ ਜਿਹਨੇ ਦੇਖਿਆ ਨਹੀਂ ਉਹ ਜੰਮੇ ਹੀ ਨਹੀਂ ਕਹਿੰਦੇ। ਮੈਂ ਐਤਕੀ ਆਉਣਾ ਸੀ ਲਾਹੌਰ, ਠੀਕ ਹੈ ਨਾ, ਮੇਰਾ ਵੀਜ਼ਾ ਕੈਂਸਲ ਹੋ ਗਿਆ ਕਿਉਂਕਿ ਉਸ ਟਾਈਮ ਜੰਗ ਲੱਗ ਗਈ। ਮੈਂ ਕਾਫੀ ਮੇਰਾ ਮਨ ਸੀਗਾ ਵੀ ਐਤਕੀ ਚੱਲੀਏ ਆਪਾਂ, ਠੀਕ ਹੈ ਨਾ, ਤੇ ਲਾਹੌਰ ਦੇ ਵਿੱਚ ਜਾਣ ਨੂੰ ਮਨ ਬੜਾ ਕਰਦਾ ਸੀ। ਤੇ ਦਿੱਲੀ ਵਾਲਿਓ, ਤੁਹਾਨੂੰ ਵੀ ਲੈ ਕੇ ਚੱਲਾਂਗੇ ਆਪਾਂ, ਹਨਾ। ਹੁਣ ਨਾ ਵੀਜ਼ਾ ਜਿਹਾ ਖੁੱਲ੍ਹ ਜਾਣ ਦਿਓ, ਆਵਾਂਗੇ ਵੀਰੇ, ਆਵਾਂਗੇ, ਆ ਜਾਓ, ਆਵਾਂਗੇ ਵੀਰੇ, ਆਵਾਂਗੇ। ਪਤਾ ਗੱਲ ਕੀ ਆ, ਅਸੀਂ ਉਡੀਕ ਕਰ ਰਹੇ ਹਾਂ ਵੀ ਮੌਸਮ ਅੱਛਾ ਹੈ। ਮੌਸਮ ਤਾਂ ਹਾਂਜੀ ਅੱਛਾ ਹੀ ਹੈ, ਠੀਕ ਹੈ ਨਾ। ਮੌਸਮ ਤਾਂ ਸਾਡੇ ਤਾਂ ਬਾਰਿਸ਼ ਬਹੁਤ ਹੋ ਰਹੀ ਹੈ, ਤੁਹਾਡੇ ਬਾਰਿਸ਼ ਕਿੱਦਾਂ? ਤੁਸੀਂ ਬਾਰਿਸ਼ ਦਾ ਜ਼ਰੂਰ ਦੱਸ ਕੇ। ਹਾਂ, ਕੀ ਹਾਲ ਨੇ ਬਾਈ ਜੀ? ਸੋਨੀ ਲੌਂਗੋਵਾਲ ਤੋਂ। ਹਾਂਜੀ ਠੀਕ ਆ ਬਾਈ, ਲੌਂਗੋਵਾਲ ਵਾਲਿਓ ਕੀ ਹਾਲ ਚਾਲ ਆ? ਮੈਂ ਤੁਹਾਨੂੰ ਨਾ ਕੱਲ੍ਹ ਵਾਲੀ ਲਾਈਵ ਦੇ ਵਿੱਚ ਬਹੁਤ ਉਡੀਕਿਆ, ਮੈਂ ਕਿਹਾ ਗੱਲਾਂ ਬਾਤਾਂ ਕਰਾਂਗੇ ਵੀਰੇ ਨਾਲ, ਤੁਹਾਡੇ ਨਾਲ। ਉਹਦੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਵਧੀਆ ਲੱਗਿਆ। ਉਹਦੇ ਆਪਣੇ ਨਾਲ ਲੋਕ ਵੀ ਘੱਟ ਜੁੜੇ ਹੋਏ ਸੀਗੇ ਤੇ ਮੈਂ ਮੈਂ ਨਾ ਇੱਕ ਲਾਈਵ ਵੀ ਦੋ ਥਾਈਂ ਹੋਇਆ ਹੋਇਆ ਸੀਗਾ ਅੱਜ, ਤੇ ਆਪਾਂ ਇੱਕ ਲਾਈਵ ਕੱਟ ਦਿੰਨੇ ਆ, ਫਿਰ ਇੱਕ ਦੇ ਵਿੱਚ ਆ ਜਾਂਗੇ ਹਨਾ, ਕਿਉਂਕਿ ਇੱਕ ਲਾਈਵ ਦੇ ਵਿੱਚ ਜੁੜਨਾ ਨਾ ਸੌਖਾ ਜਿਹਾ ਹੋ ਜਾਂਦਾ ਸਾਰਿਆਂ ਨੂੰ। ਮੈਂ ਤਾਂ ਵੈਸੇ ਹੀ ਇੱਕ ਉਹ ਕਰਕੇ ਦੇਖਿਆ ਸੀ, ਤਜਰਬਾ ਕਰਕੇ, ਵੀ ਇੱਕੋ ਚੈਨਲ ਤੇ ਦੋ ਵਾਰੀ ਲਾਈਵ ਹੋਇਆ ਜਾ ਸਕਦਾ ਤੇ ਉਹ ਸੱਚੀ ਹੋਇਆ ਜਾ ਸਕਦਾ। ਇੱਧਰ ਵੀ ਕਾਫੀ ਜਾਣੇ ਦੇਖ ਰਹੇ ਆਪਾਂ ਨੂੰ, ਬਾਰਾਂ ਜਾਣੇ, ਤੇ ਇੱਧਰ ਆਪਾਂ ਨੂੰ ਚੌਦਾਂ ਜਾਣੇ ਦੇਖੀ ਜਾਂਦੇ ਆ ਹਨਾ। ਤੇ ਉਹ ਮੈਂ ਤਾਂ ਕਰਕੇ ਆਇਆ ਸੀ। ਇਹ ਜਿਹੜੇ ਤੇ ਬਾਰਾਂ ਜਾਣੇ ਦੇਖੀ ਜਾਂਦੇ ਹੋ, ਇਹਦੇ ਤੇ ਕਿੱਥੋਂ ਕਿੱਥੋਂ ਦੇਖਦੇ ਆ ਵੀਰੇ? ਤੇ ਜਿਹੜੇ ਤੇ ਚੌਦਾਂ ਜਾਣੇ ਦੇਖੀ ਜਾਂਦੇ ਹੋ, ਇਹਦੇ ਤੇ ਕਿੱਥੋਂ ਕਿੱਥੋਂ ਦੇਖਦੇ ਆ? ਆ ਰੋਜੀ ਰੋਜ਼ ਹੋਤੀ ਹੈ ਬਾਰਿਸ਼, ਰੋਜ਼ ਹੋਤੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਭਰਾ ਪਾਕਿਸਤਾਨ ਵਾਲੇ ਦੱਸਦੇ ਆ, ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਰੋਜ਼ ਬਾਰਿਸ਼ ਹੁੰਦੀ ਆ, ਠੀਕ ਹੈ ਨਾ। ਤੇ ਸਾਡੇ ਰੋਜ਼ ਤਾਂ ਨਹੀਂ ਹੁੰਦੀ ਵੀਰੇ ਬਾਰਿਸ਼, ਪਰ ਇੰਨਾ ਕੁ ਜ਼ਰੂਰ ਹੈ ਵੀ ਬਾਰਿਸ਼ ਨੇ ਧੁੱਕੀ ਕੱਢੀ ਹੋਈ ਆ ਸਾਡੇ ਵੀ। ਮੈਂ ਡਿਊਟੀ ਚਲਾ ਜਾਂਦਾ ਬਾਈ, ਤਾਂ ਕਰਕੇ ਨੋਟੀਫਿਕੇਸ਼ਨ ਦਾ ਪਤਾ ਨਹੀਂ ਲੱਗਦਾ। ਅੱਛਾ ਅੱਛਾ ਅੱਛਾ, ਕੀ ਕੰਮ ਕਰਦੇ ਹੋ ਬਾਈ ਜੀ ਤੁਸੀਂ? ਲੁਧਿਆਣੇ ਬਹੁਤ ਆ ਮੀਂਹ, ਭੈਣ ਨੇ ਦੱਸਿਆ, ਰਮਨਦੀਪ ਕੌਰ ਨੇ, ਕਹਿੰਦੀ ਲੁਧਿਆਣੇ ਮੀਂਹ ਬਹੁਤ ਜ਼ਿਆਦੇ ਆ, ਠੀਕ ਹੈ ਗੱਲ ਕਿ ਨਹੀਂ? ਤੇ ਆਪਣੇ ਨਾਲ ਜ਼ਿਆਦਾਤਰ ਜਿਹੜੇ ਪੁਰਾਣੇ ਬੰਦੇ ਆ ਉਹ ਇੱਧਰ ਹੀ ਜੁੜੇ ਹੋਏ ਆ, ਜਿਹਦੇ 'ਚ ਅੱਠ ਜਾਣੇ ਬੈਠੇ ਆ ਤੇ ਜਿਹਦੇ 'ਚ ਬਾਈ ਜਾਣੇ ਬੈਠੇ ਆ। ਇਹਦੇ 'ਚ ਥੋੜ੍ਹੇ ਜੁੜੇ ਤਾਂ ਇਹਦੇ ਵਿੱਚ ਵੀ ਪੁਰਾਣੇ ਆ। ਸੰਗਰੂਰ ਤੋਂ, ਠੀਕ ਹੈ, ਠੀਕ ਹੈ ਜੱਗੀ ਬਾਈ, ਠੀਕ ਠਾਕ। ਤੇ ਜੱਗੀ ਬਾਈ ਅੱਜ ਦਾ ਮੌਸਮ ਜ਼ਰੂਰ ਦੱਸ ਕੇ ਜਾਇਓ। ਅੱਜ ਤਾਂ ਸਾਡੇ ਪਿੰਡ ਵੀ ਪਈ ਜਾਂਦਾ ਮੀਂਹ ਆ। ਅਸੀਂ ਆਖਿਆ ਸੀ ਨਾ ਬਾਈ, ਅਸੀਂ ਕੱਚੇ ਸਾਧ ਥੋੜ੍ਹੇ ਹੀ ਆ ਯਾਰ, ਅਸੀਂ ਆਖਿਆ ਸੀ ਮੀਂਹ ਬਾਈ ਤੁਹਾਡੇ ਇੱਕ ਦੋ ਦਿਨਾਂ ਦੇ ਵਿੱਚ ਹੀ ਭੇਜ ਦਿਆਂਗੇ, ਤੇ ਭੇਜਤਾ ਨਾ ਫਿਰ।
ਠੀਕ ਹੈ ਗੱਲ ਕਿ ਨਹੀਂ? ਐਡੀਆਂ ਕੱਚੀਆਂ ਗੋਲੀਆਂ ਥੋੜ੍ਹੀਆਂ ਹੀ ਰੋੜੀਆਂ ਬਾਈ। ਆਪਾਂ ਵੀ ਸੁੱਖ ਸੁੱਖੀ ਸੀ ਵੀ ਸਾਡੇ ਭਰਾ ਨੇ ਆਖਿਆ ਸਾਡੇ ਮੀਂਹ ਨਹੀਂ ਪਿਆ ਤੇ ਭੇਜ ਦਿਓ, ਅਸੀਂ ਭੇਜਣ ਦੀ ਪੂਰੀ ਕੋਸ਼ਿਸ਼ ਕੀਤੀ ਤੇ ਤੁਹਾਡੇ ਵੀ ਮੀਂਹ ਪਵਾ ਦਿੱਤਾ ਅੱਜ। ਹਾਂਜੀ ਬਾਈ, ਸਹੀ ਆ। ਆ ਕੀ ਤੁਸੀਂ ਕਿਰਪਾ ਕਰਕੇ ਮੇਰੇ ਅੱਜ ਦਾ ਟਿਊਸ਼ਨ ਰੱਦ ਕਰ ਸਕਦੇ ਹੋ? ਉਹ ਪੁੱਤਰਾ, ਅਸੀਂ ਤੁਹਾਡੇ ਟਿਊਸ਼ਨ ਰੱਦ ਕਰਨ ਵਿੱਚ ਕਿਵੇਂ ਮਦਦ ਕਰ ਸਕਦੇ ਆ? ਦੇਖੋ, ਪੜ੍ਹਾਈ ਜ਼ਿੰਦਗੀ ਦਾ ਇੱਕ ਹਿੱਸਾ ਹੁੰਦਾ ਹੈ ਨਾ। ਉਹ ਇੱਧਰਲੇ ਫੋਨ ਤੇ ਆਇਆ ਮੈਸੇਜ ਵੀਰ ਦਾ, ਦਿੱਲੀ ਵਾਲੇ ਦਾ, ਠੀਕ ਹੈ ਨਾ? ਤੇ ਉਹ ਤਾਂ ਕਰਕੇ ਪੁੱਛ ਰਿਹਾ ਸੀ, ਕਹਿੰਦਾ ਅੱਜ ਦਾ ਟਿਊਸ਼ਨ ਰੱਦ ਕਰਨ ਵਾਸਤੇ ਕਹਿ ਦਿਓ। ਟੂਰਨਾਮੈਂਟ ਦਾ ਪਤਾ ਕੀਤਾ ਵੀਰੇ? ਭੈਣੇ, ਟੂਰਨਾਮੈਂਟ ਦਾ ਜਿਹੜੇ ਤੁਸੀਂ ਇੱਧਰ ਪੱਚੀ ਜਣੇ ਲਾਈਵ ਦੇਖੀ ਜਾਂਦੇ ਹੋ ਵੀਰੇ, ਜੇ ਤੁਸੀਂ ਇੱਧਰਲੀ ਲਾਈਵ ਦੇ ਵਿੱਚ ਆ ਜਾਓ ਤਾਂ ਇਸੇ ਚੈਨਲ ਦੇ ਉੱਤੇ ਤਾਂ ਬਹੁਤ ਬਹੁਤ ਧੰਨਵਾਦ ਆ। ਭੈਣ ਵਰਗੀਆਂ ਨਾ ਕੁਝ ਪੁੱਛ ਰਹੀਆਂ ਸੀ ਟੂਰਨਾਮੈਂਟ ਬਾਰੇ ਹਨਾ, ਤੇ ਉਹ ਟੂਰਨਾਮੈਂਟ ਬਾਰੇ ਦੱਸ ਕੇ ਜਾਇਓ ਵੀਰੇ, ਜਿੱਥੇ ਜਿੱਥੇ ਕੋਈ ਕਬੱਡੀ ਦਾ ਟੂਰਨਾਮੈਂਟ ਹੈ ਹਨਾ, ਉਹ ਸਾਰੇ ਭੈਣ ਭਰਾ ਜ਼ਰੂਰ ਦੱਸ ਕੇ ਜਾਇਓ ਹਨਾ। ਤੇ ਜਾਂ ਫਿਰ ਤੁਸੀਂ ਇੱਧਰ ਆ ਜਾਓ ਸਾਡੇ ਵਾਲਿਓ, ਆ ਜਿਹੜੇ ਚ ਸਤਾਰਾਂ ਜਣੇ ਦੇਖੀ ਜਾਂਦੇ ਆ ਹਨਾ। ਤੇ ਫਿਰ ਉਹ ਮੈਂ ਗਲਤੀ ਤਾਂ ਮੈਂ ਹੀ ਕੀਤੀ ਆ ਅਸਲ ਦੇ ਵਿੱਚ, ਦੋ ਥਾਂ ਲਾਈਵ ਹੋ ਕੇ, ਦੋ ਥਾਂ ਹੀ ਲਾਈਵ ਹੋਇਆ ਮੈਂ, ਇਸ ਕਰਕੇ। ਟਾਵਰਾਂ ਦਾ ਕੰਮ ਆ ਵੀਰੇ ਮੇਰਾ। ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਮੇਨਟੇਨੈਂਸ ਰਿਪੇਅਰ ਦਾ, ਠੀਕ ਹੈ ਬਾਈ, ਠੀਕ ਹੈ, ਬਹੁਤ ਵਧੀਆ ਕੰਮ ਹੈ ਵੀਰੇ। ਤੇ ਕਿਹੜੀ ਕੰਪਨੀ ਦਾ ਵੀਰੇ ਤੁਹਾਡੇ ਕੋਲੇ ਠੇਕਾ ਕਿ ਅਲੱਗ-ਅਲੱਗ ਹੁੰਦੇ ਆ? ਮੈਨੂੰ ਐ ਨਹੀਂ ਪਤਾ ਸੀਗਾ, ਮੈਂ ਤੈਨੂੰ ਪੁੱਛ ਲਿਆ, ਠੀਕ ਹੈ ਨਾ? ਤੇ ਇੱਧਰ ਉਨੱਤੀ ਜਾਣੇ ਦੇਖੀ ਜਾਂਦੇ ਆ ਆਪਾਂ ਨੂੰ ਤੇ ਇੱਧਰਲੇ ਉਸ ਤੇ। ਇਹ ਤਾਂ ਯਾਰ ਵਧੀਆ ਕੰਮ ਆ ਮੇਰੇ ਹਿਸਾਬ ਨਾਲ, ਦੋ ਪਾਸੇ ਲਾਈਵ ਹੋਣ ਨਾਲ ਨਾ ਵਾਚ ਟਾਈਮ ਜਲਦੀ ਪੂਰਾ। ਏਅਰਟੈਲ ਦਾ ਬਾਈ ਜੀ, ਏਅਰਟੈਲ ਦਾ, ਠੀਕ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਹੈ ਹਨਾ। ਤੇ ਮੀਂਹ ਕਿੰਨਾ ਕੁ ਪਿਆ ਵੀਰੇ ਅੱਜ ਤੁਹਾਡੇ ਕਿ ਹਜੇ ਪਈ ਜਾਂਦਾ ਹੈਗਾ? ਮੀਂਹ ਦਾ ਯਾਰ ਭਮੱਕੜ ਕੱਢ ਹੀ ਪਊਗਾ ਹੁਣ ਸਾਰੇ ਪੰਜਾਬ ਦੇ ਵਿੱਚ, ਤੇ ਹੁਣ ਤਾਂ ਦੋ ਤਿੰਨ ਦਿਨਾਂ ਦਾ ਰੈੱਡ ਅਲਰਟ ਵੀ ਜਾਰੀ ਹੋ ਗਿਆ ਹਨਾ। ਹਾਂ, ਅਸਲ ਦੇ ਵਿੱਚ ਨਾ ਆਪਾਂ ਗਲਤੀ ਬਹੁਤ ਵੱਡੀ ਕੀਤੀ ਆ, ਦੋ ਥਾਈਂ ਲਾਈਵ ਆ ਕੇ। ਫੁੱਲ ਆ, ਫੁੱਲ ਆ ਬਾਈ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਹੋ ਗਿਆ ਯਾਰ, ਤੁਹਾਡੇ ਵੀ ਮੀਂਹ ਪੈ ਗਿਆ ਬਾਈ, ਠੀਕ ਹੈ ਨਾ। ਮੈਂ ਤੁਹਾਡਾ ਲਾਈਵ ਵੀਡੀਓ ਦੇਖਣਾ ਚਾਹੁੰਦਾ ਹਾਂ। ਕੋਈ ਗੱਲ ਨਹੀਂ ਪੁੱਤਰਾ, ਜਿੰਨਾ ਚਿਰ ਤੁਸੀਂ ਟਿਊਸ਼ਨ ਤੇ ਨਹੀਂ ਆਉਂਦੇ ਤੁਸੀਂ ਲਾਈਵ ਦੇਖੋ ਜ਼ਰੂਰ, ਠੀਕ ਹੈ ਨਾ? ਤੇ ਕਿਉਂਕਿ ਟਿਊਸ਼ਨ ਤੇ ਜਾਣਾ ਵੀ ਬਹੁਤ ਜ਼ਰੂਰੀ ਹੁੰਦਾ ਤੁਹਾਨੂੰ, ਆਪਾਂ ਗੱਲਾਂ ਬਾਤਾਂ ਤਾਂ ਕਰਦੇ ਹੀ ਰਹਾਂਗੇ, ਠੀਕ ਹੈ ਨਾ? ਤੇ ਇੱਧਰ ਛੱਬੀ ਜਣੇ ਦੇਖੀ ਜਾਂਦੇ ਆ ਤੇ ਇੱਧਰ ਗਿਆਰਾਂ ਜਣੇ ਦੇਖੀ ਜਾਂਦੇ ਆ ਹਨਾ, ਦੋ ਥਾਈਂ ਲਾਈਵ ਹੋਏ ਵੇ ਆਪਾਂ। ਆਹ ਦੇਖੋ, ਦੋ ਚੈਨਲਾਂ ਤੇ ਦੋ ਥਾਈਂ ਲਾਈਵ ਆ। ਹਾਂ, ਚਾਹ ਲੈ ਕੇ ਆਏ? ਰੱਖ ਦਿਓ ਉੱਥੇ, ਕੋਈ ਨਹੀਂ। ਤੇ ਤਾਂ ਹੀ ਤਾਂ ਕੰਮ ਤੇ ਨਹੀਂ ਜਾ ਹੋਇਆ ਮੀਂਹ ਕਰਕੇ। ਅੱਛਾ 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 ਅੱਛਾ, ਠੀਕ ਹੈ, ਠੀਕ ਹੈ ਵੀਰ, ਠੀਕ ਹੈ, ਠੀਕ ਹੈ। ਤੇ ਇੱਕ ਚੀਜ਼ ਦੇਖੋ, ਆ ਦਿੱਲੀ ਤੋਂ ਆ ਭਰਾ ਆਪਣਾ, ਠੀਕ ਹੈ ਨਾ, ਕਿੱਡੀ ਸੋਹਣੀ ਪੰਜਾਬੀ ਲਿਖਦਾ, ਬਹੁਤ ਵਧੀਆ ਯਾਰ, ਠੀਕ ਹੈ ਨਾ। ਤੇ ਮੈਂ ਨਹੀਂ ਆਂਹਦਾ ਵੀ ਕੋਈ ਵੀ ਭਾਸ਼ਾ ਮਾੜੀ ਹੁੰਦੀ ਹੈ, ਮੈਂ ਵੀ ਹਿੰਦੀ ਬਹੁਤ ਵਧੀਆ ਲਿਖ ਲੈਂਦਾ, ਪੜ੍ਹ ਲੈਂਦਾ, ਅੰਗਰੇਜ਼ੀ ਥੋੜ੍ਹੀ ਜਿਹੀ ਆਪਾਂ ਨੂੰ ਘੱਟ ਆਉਂਦੀ ਆ, ਹੈ ਨਾ। ਤੇ ਤਾਂ ਕਰਕੇ ਭਾਸ਼ਾ ਹਰੇਕ ਸਿੱਖਣੀ ਚਾਹੀਦੀ ਆ, ਐਂ ਨਹੀਂ ਪਤਾ ਬੰਦੇ ਨੂੰ ਕਿਹੜੇ ਵੇਲੇ ਕਿਹੜੇ ਥਾਂ ਜਾਣ ਦੀ ਲੋੜ ਪੈ ਜੇ, ਹੈ ਨਾ। ਤੇ ਇਸੇ ਕਰਕੇ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਜਿੱਥੇ ਵੀ ਜਾਓ ਭਾਸ਼ਾ ਜ਼ਰੂਰ ਸਿੱਖੋ, ਪਰ ਆਪਣੀ ਮਾਤਰ ਭਾਸ਼ਾ ਨਾਲ ਪਿਆਰ ਵੀ ਜ਼ਰੂਰ ਰੱਖੋ, ਠੀਕ ਹੈ ਨਾ। ਤੁਸੀਂ ਕਿਸੇ ਦੀ ਭਾਸ਼ਾ ਮਗਰ ਲੱਗ ਕੇ ਆਪਣੀ ਭਾਸ਼ਾ ਨੂੰ ਨਾ ਭੁੱਲ ਜਾਇਓ, ਬਸ ਇਸ ਚੀਜ਼ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਤੁਸੀਂ ਕਿਸੇ ਵੀ ਏਰੀਏ 'ਚੋਂ ਦੇਖਦੇ ਹੋ, ਕਿਤੋਂ ਵੀ ਸਾਨੂੰ ਦੇਖਦੇ ਹੋ ਜਾਂ ਕਿਤੋਂ ਵੀ ਉਹ ਕਰਦੇ ਹੋ, ਜੇ ਤੁਸੀਂ ਪੰਜਾਬੀ ਹੋ ਤਾਂ ਪੰਜਾਬੀ ਭਾਸ਼ਾ। ਮੈਂ ਚਾਰ ਭਾਸ਼ਾਵਾਂ ਬੋਲ ਸਕਦਾ ਹਾਂ। ਆ ਰਮਨਦੀਪ ਕੌਰ ਭੈਣ ਆ ਗਈ ਆਪਣੀ ਇੱਧਰ, ਠੀਕ ਹੈ ਵੀਰੇ। ਤੇ ਆਪਾਂ ਇੱਧਰਲਾ ਲਾਈਵ ਕੱਟ ਦਿੰਦੇ ਆ ਫਿਰ, ਹਨਾ, ਜਿਹੜੇ ਤੇ ਛੇ ਜਣੇ ਦੇਖੀ ਜਾਂਦੇ ਹੋ ਵੀਰੇ, ਤੁਸੀਂ ਆਪਣੇ ਇੱਧਰਲੇ ਲਾਈਵ ਦੇ ਵਿੱਚ ਆ ਜਾਓ। ਆ ਨਜ਼ਾਰਾ ਆ ਗਿਆ ਬਾਈ, ਮੀਂਹ ਪੈਣ ਕਰਕੇ ਗੁਲਗੁਲੇ ਬਣਾਉਣ ਦੀ ਤਿਆਰੀ ਚੱਲੀ ਜਾਂਦੀ ਆ। ਫੋਨ ਚ ਆਉਂਦੇ ਹੁੰਦੇ ਤਾਂ ਬਾਈ ਅਸੀਂ ਤੁਹਾਡੇ ਤੋਂ ਮੰਗਵਾ ਲੈਣੇ ਸੀ, ਹਨਾ। ਤੇ ਇੱਧਰ ਇੱਕੀ ਜਣੇ ਦੇਖੀ ਜਾਂਦੇ ਆ ਬਾਈ, ਤੁਸੀਂ ਇੱਧਰਲੇ ਲਾਈਵ ਦੇ ਵਿੱਚ ਆ ਜਾਓ, ਹਨਾ। ਆਪਾਂ ਆਹ ਇੱਕ ਲਾਈਵ ਕੱਟ ਦਿੰਦੇ ਆ ਕਿਉਂਕਿ ਦੋਨੇ ਹੱਥਾਂ ਦੇ ਵਿੱਚ ਫੋਨ ਫੜਨਾ ਵੀ ਮੁਸ਼ਕਲ ਜਿਹਾ ਹੋ ਜਾਂਦਾ। ਵੈਸੇ ਮੈਂ ਦੋ ਥਾਈਂ ਲਾਈਵ ਹੋਇਆ ਵੈਂਗਾ, ਵੇਖੋ ਇੱਕੋ ਚੈਨਲ ਤੇ, ਇੱਕੋ ਚੈਨਲ ਤੇ ਦੋ ਥਾਈਂ ਲਾਈਵ ਹੋਇਆ ਵਿਆ ਮੈਂ, ਤੁਸੀਂ ਇਹ ਦੇਖੋ। ਤੇ ਅੱਜ ਵਾਈਫਾਈ ਦੀ ਸਪੀਡ ਵੀ ਥੋੜ੍ਹੀ ਜਿਹੀ ਘੱਟ ਆ, ਮੀਂਹ ਦਾ ਕਰਕੇ ਆ, ਪਤਾ ਨਹੀਂ ਵੈਸੇ ਹੀ ਆ, ਹਨਾ। ਤੇ ਤਾਂ ਕਰਕੇ ਇੱਧਰਲੇ ਫੋਨ ਤੇ ਆਪਾਂ ਚੰਗਾ ਕਿਹੜੀ ਕਿਹੜੀ ਸਤਿ ਸ਼੍ਰੀ ਅਕਾਲ ਬ੍ਰਦਰ, ਤੁਸੀਂ ਕਿੱਥੋਂ ਆ? ਭੈਣੇ ਅਸੀਂ ਹੈਗੇ ਆ ਬਠਿੰਡੇ ਤੋਂ। ਗੁਰਪਿੰਦਰ ਕੌਰ ਭੈਣੇ, ਅਸੀਂ ਨਾ ਬਠਿੰਡੇ ਤੋਂ ਆ। ਤੇ ਆ ਹੋਰ ਵੀ ਆਪਣੇ ਨਾਲ ਭੈਣਾਂ ਕਾਫੀ ਸਾਰੀਆਂ ਜੁੜੀਆਂ ਹੋਈਆਂ ਨੇ। ਤੇ ਤੁਸੀਂ ਜਿਹੜੇ ਜਿਹੜੇ ਭੈਣ ਭਰਾ ਨਵੇਂ ਆਉਂਦੇ ਹੋ, ਉਹ ਨਾ ਕਿਰਪਾ ਕਰਕੇ ਤੁਸੀਂ ਉਹ ਕਰ ਲਿਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਕਿਰਪਾ ਕਰਕੇ, ਬਸ ਇੰਨੀ ਕੁ ਮਿਹਰਬਾਨੀ। ਤੇ ਤੁਸੀਂ ਬਾਈ ਸੰਦੀਪ ਵੀਰੇ, ਸੋਨੀ ਵੀਰੇ, ਤੁਸੀਂ ਆਪਣੇ ਇੱਧਰਲੇ ਲਾਈਵ ਤੇ ਆ ਜਾਓ ਕਿਰਪਾ ਕਰਕੇ, ਆਪਾਂ ਨਾ ਇੱਧਰ ਗੱਲਾਂ ਕਰਦੇ ਹਾਂ, ਠੀਕ ਹੈ, ਤੁਹਾਡੇ ਏਰੀਏ ਦੀਆਂ। ਮੈਨੂੰ ਬਹੁਤ ਵਧੀਆ ਲੱਗਦਾ ਤੁਹਾਡਾ ਏਰੀਆ ਤੇ ਜਿਉਣੇ ਮੋੜ ਦੀ, ਖਾਸ ਕਰ ਜਿੱਥੇ ਭੈਣ ਹੋਵੇ, ਹਨਾ, ਉਹ ਤਾਂ ਆਪਾਂ ਨੂੰ ਖਾਸ ਕਰਕੇ, ਕਿਉਂਕਿ ਮੈਂ ਨਾ ਜਿਉਣੇ ਮੋੜ ਦਾ ਬਹੁਤ ਵੱਡਾ ਫੈਨ ਆ, ਠੀਕ ਹੈ ਨਾ। ਮੈਂ ਉਹਦੇ ਬਾਰੇ ਇਤਿਹਾਸ ਵੀ ਬਹੁਤ ਪੜ੍ਹਿਆ ਹੋਇਆ, ਉਹਦੇ ਮਨ ਜ਼ਿੰਦਗੀ ਬਾਰੇ ਜਾਂ ਮੰਨ ਕੇ ਚੱਲੀ ਉਹਦੇ ਉਸ ਬਾਰੇ ਪਿਛੋਕੜ ਬਾਰੇ, ਹਨਾ, ਬਹੁਤ ਮੈਂ ਚੰਗੀ ਤਰ੍ਹਾਂ ਪੜ੍ਹਿਆ ਹੋਇਆ। ਤੇ ਮੈਂ ਦੋ ਦਿਨਾਂ ਤੋਂ ਫਿਰ ਵੀ ਥੋੜ੍ਹਾ ਥੋੜ੍ਹਾ ਸਟੱਡੀ ਕੀਤਾ ਤੇ ਮੈਂ ਕਿਹਾ ਬਾਈ ਨਾਲ ਆਪਾਂ ਲਾਈਵ ਹੋ ਕੇ ਗੱਲਾਂ ਕਰਾਂਗੇ, ਹਨਾ। ਤੇ ਉਹ ਕਿਵੇਂ ਹੋ ਵੀਰੇ? ਠੀਕ ਹੈ, ਠੀਕ ਹੈ ਭੈਣੇ, ਠੀਕ ਹੈ। ਦੋ ਵਾਰ ਲਾਈਵ ਕਿਵੇਂ ਕਿਵੇਂ ਵੀਰੇ? ਉਹ ਭੈਣੇ, ਆਪਾਂ ਨਾ ਇੱਕ ਐਕਸਪੀਰੀਅੰਸ ਹੀ ਕਰਕੇ ਦੇਖਿਆ ਸੀਗਾ, ਦੋ ਫੋਨਾਂ ਤੇ ਇੱਕੇ ਚੈਨਲ ਤੋਂ ਲਾਈਵ ਹੋਇਆ ਜਾ ਸਕਦਾ ਹੈ ਜਾਂ ਨਹੀਂ। ਆ ਦੇਖੋ, ਠੀਕ ਹੈ ਨਾ, ਵੀ ਇੱਕੋ ਚੈਨਲ ਤੇ ਦੋ ਥਾਈਂ ਲਾਈਵ ਹੋਇਆ ਜਾ ਸਕਦਾ, ਇਹ ਦੇਖਿਆ ਸੀਗਾ ਆਪਾਂ ਤੇ ਉਹ ਸੱਚੀ ਹੋ ਗਿਆ। ਮੈਨੂੰ ਐ ਸੀ, ਮੈਂ ਕੱਲ ਨਾ ਲਾਈਵ ਉਹ ਕੀਤਾ ਸੀਗਾ, ਕੱਲ ਜਦੋਂ ਮੈਂ ਉਹ ਕੀਤਾ ਨਾ ਫੇਸਬੁੱਕ ਤੇ ਲਾਈਵ ਆਇਆ ਸੀਗਾ, ਤੇ ਉਹਦੇ ਤੇ ਮੈਂ ਦੋ ਥਾਈਂ ਲਾਈਵ ਹੋ ਕੇ ਦੇਖਿਆ ਸੀਗਾ, ਉਹਦੇ ਤੇ ਹੋਇਆ ਨਹੀਂ ਗਿਆ, ਤੇ ਮੈਂ ਇਹਦੇ ਤੇ ਉਹ ਕੀਤਾ। ਬਹੁਤ ਵਧੀਆ ਚਾਚਾ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤਰਾ, ਬਹੁਤ ਵਧੀਆ ਚਾਹੀਦੀ ਆ, ਠੀਕ ਹੈ ਨਾ। ਤੇ ਜੇ ਰੱਬ ਨੇ ਅੱਜ ਮੀਂਹ ਪਾਤਾ ਤਾਂ ਤੁਹਾਡਾ ਟਿਊਸ਼ਨ ਵੀ ਰੱਦ ਹੋ ਜਾਣਾ, ਜੇ ਚੰਗਾ ਮੀਂਹ ਪੈ ਗਿਆ ਤਾਂ। ਤੇ ਇਹ ਸਾਡਾ ਪੁੱਤਰ ਕਹਿੰਦਾ ਸਾਡਾ ਉਹੀ ਕਰਵਾ ਦਿਓ ਹਨਾ, ਟਿਊਸ਼ਨ ਹੀ ਰੱਦ ਕਰਵਾ ਦਿਓ ਅੱਜ ਦਾ ਦਿਨ। ਲਾਈਵ ਦੋ ਚੈਨਲਾਂ ਤੇ, ਦੋ ਚੈਨਲ ਤੇ ਕਿਵੇਂ ਲਾਈਵ ਹੋਏ? ਮੈਂ ਦੋ ਫੋਨਾਂ ਤੇ ਲਾਈਵ ਹੋਇਆ ਜੀ। ਆ ਸੌਰੀ, ਉਹ ਡਿੱਗ ਪਿਆ ਸੀ ਫੋਨ ਆਪਣਾ। ਆ ਆ ਦੇਖੋ, ਆ ਵੀ ਫੋਨ, ਆ ਮਹਿੰਗੇ ਵਾਲਾ ਫੋਨ ਹੈ, ਆ ਸਸਤੇ ਵਾਲਾ ਫੋਨ ਹੈ। ਜਿਹੜਾ ਜਿਹੜੇ ਤੇ ਉਨੱਤੀ ਜਣੇ ਜਾਂ ਦੇਖੀ ਜਾਂਦੇ ਆ, ਇਹ ਸਸਤੇ ਵਾਲਾ ਫੋਨ ਹੈ, ਤੇ ਜਿਹੜੇ ਤੇ ਚਾਰ ਜਣੇ ਦੇਖੀ ਜਾਂਦੇ ਆ, ਇਹ ਮਹਿੰਗੇ ਵਾਲਾ ਫੋਨ ਆ। ਇਹ ਮਹਿੰਗਾ ਫੋਨ ਆ, ਇਹ ਤੀਹ ਹਜ਼ਾਰ ਦਾ, ਤੇ ਆ ਜਿਹੜਾ ਛੱਬੀ ਜਣੇ ਦੇਖੀ ਜਾਂਦੇ ਆ, ਇਹ ਪੰਜ ਸੱਤ ਹਜ਼ਾਰ ਦਾ ਫੋਨ ਆ ਬਸ, ਠੀਕ ਹੈ ਨਾ। ਆ ਬਲਦੇਵ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਬਲਦੇਵ ਵੀ ਆ ਗਿਆ। ਧੰਨਵਾਦ ਬਾਈ ਜੀ, ਤੁਸੀਂ ਆਪਣੀ ਲਾਈਵ ਦੇ ਵਿੱਚ ਆਏ, ਠੀਕ ਹੈ ਨਾ। ਤੇ ਆਪਾਂ ਇੱਕ ਵਾਲੇ ਇੱਕ ਪਾਸੇ ਵਾਲਾ ਆਪਾਂ ਲਾਈਵ ਕੱਟ ਦਿੰਦੇ ਆ, ਕਿਉਂਕਿ ਦੋਨੇ ਪਾਸੇ ਨਾ ਗੱਲਾਂ ਨਹੀਂ ਹੁੰਦੀਆਂ ਫਿਰ। ਤੇ ਆਪਣਾ ਵੈਸੇ ਇਹ ਤਾਂ ਨਾ ਇੱਕ ਉਹ ਕਰਕੇ ਦੇਖਿਆ ਸੀ। ਬਲਦੇਵ ਬਾਈ, ਕੀ ਹਾਲ ਚਾਲ ਹੈ? ਮੀਂਹ ਕਿਵੇਂ ਅੱਜ ਤੁਹਾਡੇ? ਤੇ ਰਮਨ ਭੈਣ ਵੀ ਆਪਣੇ ਨਾਲ ਅੱਜ ਜੁੜੇ ਹੋਏ ਆ, ਤੇ ਭੈਣਾਂ ਉਹ ਨਹੀਂ ਆਈਆਂ ਆਪਣੀਆਂ, ਕੁਲਦੀਪ ਭੈਣ ਵਰਗੀਆਂ ਤੇ ਉਹ ਦੂਜੀਆਂ ਹਨਾ। ਤੇ ਇੱਕ ਭੈਣ ਆਪਣੇ ਨਾਲ ਗੁਰਪਿੰਦਰ ਭੈਣ ਜੁੜੀ ਸੀਗੀ। ਗੁਰਪਿੰਦਰ ਭੈਣੇ, ਜੇ ਤੁਸੀਂ ਸਾਨੂੰ ਦੇਖੀ ਜਾਂਦੇ ਹੋ ਤਾਂ ਮੌਸਮ ਜ਼ਰੂਰ ਦੱਸ ਕੇ ਜਾਇਓ ਕਿੱਦਾਂ। ਸਾਨੂੰ ਮੌਸਮ ਦਾ ਹੀ ਬਾਹਲਾ ਰਹਿੰਦਾ ਹੁੰਦਾ ਵੀ ਕਿਹੜੇ ਕਿਹੜੇ ਥਾਂ ਮੀਂਹ ਪਿਆ ਤੇ ਕਿਹੜੇ ਕਿਹੜੇ ਥਾਂ ਨਹੀਂ ਪਿਆ ਹਨਾ। ਤੇ ਇਸੇ ਕਰਕੇ ਅਸੀਂ ਸਾਰੇ ਭੈਣ ਭਰਾਵਾਂ ਨਾਲ ਪਿਆਰ ਬਣਾਈ ਰੱਖਦੇ ਹਾਂ, ਕਿਉਂਕਿ ਕਿਸੇ ਦੇ ਆਪਾਂ ਇੱਕ ਚਾਹੁੰਦੇ ਹੁੰਦੇ ਹਾਂ ਵੀ ਨੁਕਸਾਨ ਨਾ ਹੋਵੇ। ਚਲੋ ਮੌਸਮ ਤਾਂ ਜਿੱਦਾਂ ਦਾ ਵੀ ਹੈਗਾ ਹਨਾ, ਰੱਬ ਨੇ ਜੋ ਵੀ ਕਰਨਾ ਉਹ ਤਾਂ ਕਰ ਹੀ ਦੇਣਾ ਹਨਾ, ਪਰ ਨੁਕਸਾਨ ਨਾ ਹੋਵੇ ਕਿਤੇ ਵੀ। ਤੇ ਤੁਸੀਂ ਆਪਾਂ ਨੂੰ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ, ਉਹ ਵੀ ਜ਼ਰੂਰ ਦੱਸ ਦਿਆ ਕਰੋ, ਕਿਉਂਕਿ ਆਪਣੇ ਭੈਣ ਭਰਾ ਵੀ ਪੁੱਛਦੇ ਆ ਬਾਈ ਤੁਹਾਨੂੰ ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤੇ ਆਪਣੇ ਭੈਣ ਭਰਾਵਾਂ ਨੂੰ ਵੀ ਪਤਾ ਲੱਗ ਜਾਂਦਾ ਵੀ ਇੱਥੇ ਆਪਣੇ ਵੀ ਆਪਾਂ ਨੂੰ ਕਿਹੜੀ ਕਿਹੜੀ ਜਗ੍ਹਾ ਤੋਂ, ਇੱਕ ਦੂਜੇ ਨੂੰ ਪਤਾ ਲੱਗ ਜਾਂਦਾ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਦੇਖਦੇ ਹੋ ਹਨਾ। ਤੇ ਬਲਦੇਵ ਬਾਈ, ਤੁਸੀਂ ਦੱਸਿਆ ਨਹੀਂ ਤੁਹਾਡੇ ਮੌਸਮ ਦਾ ਹਾਲ ਕਿਵੇਂ ਆ, ਠੀਕ ਹੈ ਨਾ। ਤੇ ਜਿਹੜੇ ਜਿਹੜੇ ਨਵੇਂ ਭੈਣ ਭਰਾ ਆਉਂਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਰਪਾ ਕਰਕੇ, ਬਸ ਇੰਨੀ ਕੁ ਮਿਹਰਬਾਨੀ ਰੱਖਿਓ ਹਨਾ। ਤੇ ਗੁਰਮੀਤ ਸਿੰਘ, ਕੀ ਹਾਲ ਚਾਲ ਹੈ ਵੀਰ ਜੀ? ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਚਾਲ ਹੈ? ਤੇ ਮੌਸਮ ਜ਼ਰੂਰ ਦੱਸ ਕੇ ਜਾਇਓ ਮੌਸਮ ਕਿੱਦਾਂ, ਠੀਕ ਹੈ ਨਾ? ਮੌਸਮ ਦਾ ਹਾਲ ਚਾਲ ਜ਼ਰੂਰ ਦੱਸ ਜਾਇਆ ਕਰੋ, ਕਿਉਂਕਿ ਆਪਾਂ ਨੂੰ ਐਂ ਜੇ ਹੁੰਦਾ ਵੀ ਕਿੱਥੇ ਕਿੱਥੇ ਮੀਂਹ ਪਿਆ ਜਾਂ ਇਹ ਕਿੰਨਾ ਕੁ ਲੰਮਾ ਚੌੜਾ ਮੀਂਹ ਆ, ਹਨਾ? ਤਾਂ ਕਰਕੇ। ਤੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਂਦਾ ਬਾਈ ਸਾਰਿਆਂ ਨੂੰ? ਯੈਸ ਲਿਖਿਓ ਜੇ ਮਿਲ ਜਾਂਦਾ, ਤਾਂ ਜੇ ਨਹੀਂ ਮਿਲਦਾ ਤਾਂ ਨੋ ਲਿਖ ਦਿਓ, ਠੀਕ ਹੈ ਨਾ? ਆਪਾਂ ਇਕੱਠੇ ਹੀ ਦੋ ਥਾਈਂ ਲਾਈਵ ਆ ਗਏ, ਦੋ ਦੋ ਨੋਟੀਫਿਕੇਸ਼ਨ ਮਿਲੇ ਹੋਣਗੇ ਫਿਰ ਤੁਹਾਨੂੰ ਸਾਰਿਆਂ ਨੂੰ, ਹਨਾ? ਤੇ ਨਜ਼ਾਰਾ ਆ ਗਿਆ ਵੀਰ ਜੀ। ਆ ਯੈਸ, ਨੋਟੀਫਿਕੇਸ਼ਨ ਮਿਲ ਜਾਂਦਾ ਭੈਣ ਰਮਨ ਕੋਲੇ ਤਾਂ ਆ ਜਾਂਦਾ, ਤੇ ਤੁਹਾਡੇ ਕੋਲੇ ਬਾਈ ਕਿੰਨਾ ਕਿੰਨਾ ਕੋਲੇ ਆ ਜਾਂਦਾ ਨੋਟੀਫਿਕੇਸ਼ਨ, ਉਹ ਵੀ ਜ਼ਰੂਰ ਦੱਸ ਕੇ ਜਾਇਓ ਮੇਰੇ ਭਰਾ ਸਾਰੇ ਜਾਣੇ। ਇੱਧਰ ਦੋ ਜਣੇ ਰਹਿ ਗਏ ਹਨਾ। ਤੇ ਕਿੱਥੋਂ ਕਿੱਥੋਂ ਦੇਖਦੇ ਹੋ ਬਾਈ, ਇਹ ਵੀ ਦੱਸ ਜਾ ਕਰੋ। ਆਹ ਭੈਣ ਤਾਂ ਆਪਣੀ ਹੈਗੀ ਹੈ ਲੁਧਿਆਣੇ ਕੋਲੇ, ਧਰਮਿੰਦਰ ਵਾਲਾ ਪਿੰਡ ਹੈ ਇਹਨਾਂ ਦਾ, ਜਿਹੜੀ ਰਮਨ ਭੈਣ ਆਪਣੀ। ਤੇ ਹੋਰ ਵੀ ਆਪਾਂ ਨੂੰ ਬਹੁਤ ਸਾਰੇ ਭੈਣ ਭਰਾ ਦੇਖਦੇ ਆ ਜਿਹੜੇ, ਉਹਨਾਂ ਬਲਦੇਵ ਬਾਈ ਨੂੰ ਵੀ ਆਪਾਂ ਪੁਰਾਣੇ ਜਾਣਦੇ ਆ, ਤੇ ਰਮਨ ਕੌਰ ਭੈਣ ਨੂੰ ਵੀ, ਤੇ ਕੁਲਦੀਪ ਭੈਣ ਨੂੰ ਵੀ ਆਪਾਂ ਪਹਿਲਾਂ ਦੇ ਜਾਣਦੇ ਹਾਂ, ਤੇ ਕੌਰ ਢਿੱਲੋਂ ਭੈਣ ਅੱਜ ਨਹੀਂ ਆਈ ਸ਼ਾਇਦ, ਉਹਨੂੰ ਵੀ ਆਪਾਂ ਬਹੁਤ ਚਿਰ ਦੇ ਜਾਣਦੇ ਹਾਂ, ਹਨਾ। ਤੇ ਤੁਸੀਂ ਜਿੰਨੇ ਜਾਣੇ ਦੇਖੀ ਜਾਂਦੇ ਹੋ ਬਾਈ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡਾ ਏਰੀਆ ਕਿਹੜਾ, ਹਨਾ। ਏਰੀਆ ਜ਼ਰੂਰ ਦੱਸਿਆ ਕਰੋ ਬਾਈ, ਕਿਉਂਕਿ ਅੱਜ ਮੌਸਮ ਵੀ ਇੱਕ ਮੌਸਮ ਜ਼ਰੂਰ ਦੱਸ ਕੇ ਜਾਇਓ। ਤੇ ਸੋਨੀ ਬਾਈ, ਜੇਕਰ ਤੁਸੀਂ ਦੇਖੀ ਜਾਂਦੇ ਹੋ ਤੇ ਆਪਣੀ ਦੂਜੀ ਲਾਈਵ ਦੇ ਵਿੱਚ ਆਇਓ ਕਿਰਪਾ ਕਰਕੇ, ਅਸੀਂ ਤੁਹਾਡੇ ਨਾਲ ਗੱਲ ਕਰਨੀ ਅੱਜ ਜਿਉਣਾ ਮੋੜ ਬਾਰੇ, ਠੀਕ ਹੈ ਨਾ? ਜਿਉਣਾ ਮੋੜ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਸੀ ਤੁਹਾਡੇ ਨਾਲ, ਤੇ ਤੁਸੀਂ ਆਪਣੇ ਨਾਲ ਇੱਧਰਲੇ ਦੂਜੀ ਲਾਈਵ ਦੇ ਵਿੱਚ ਜ਼ਰੂਰ ਜੁੜਿਓ, ਹਨਾ। ਲਾਈਵ ਦੇ ਵਿੱਚ ਜੁੜ ਕੇ ਜਦੋਂ ਗੱਲਾਂ ਬਾਤਾਂ ਕਰਾਂਗੇ ਬਾਈ, ਵਧੀਆ ਜਿਹਾ ਲੱਗਦਾ, ਹਨਾ। ਵੀਰ ਜੀ, ਮੈਂ WhatsApp 'ਤੇ ਤੁਹਾਨੂੰ ਮੈਸੇਜ ਕੀਤਾ ਸੀ। ਮੈਸੇਜ ਕੀਤਾ ਸੀ ਭੈਣੇ, ਕਦੋਂ ਕੀਤਾ ਸੀ ਮੇਰੇ ਧਿਆਨ 'ਚ ਨਹੀਂ। ਸਤਿ ਸ਼੍ਰੀ ਅਕਾਲ ਬੁਲਾਈ ਸੀ ਜਿਹੜੇ ਤੇ ਭੈਣੇ, ਉਹ ਮੈਂ ਬੈਕ ਸਤਿ ਸ਼੍ਰੀ ਅਕਾਲ ਬੁਲਾਤੀ ਸੀਗੀ। ਤੁਸੀਂ ਇੱਕ ਮੈਨੂੰ ਨਾ ਨਵੇਂ ਮੈਸੇਜ ਨੰਬਰ ਤੋਂ ਆਇਆ ਸੀ ਮੈਸੇਜ, ਉਹਦੇ ਤੇ ਸਿਰਫ ਇੰਨਾ ਲਿਖਿਆ ਸੀ ਸਤਿ ਸ਼੍ਰੀ ਅਕਾਲ ਜੀ, ਤੇ ਉਹ ਮੈਂ ਬੈਕ ਉਹ ਕਰ ਦਿੱਤਾ ਸੀਗਾ, ਸਤਿ ਸ਼੍ਰੀ ਅਕਾਲ ਬੁਲਾਤੀ ਸੀਗੀ। ਤੇ ਮੈਨੂੰ ਐ ਨਹੀਂ ਪਤਾ ਸੀ, ਮੈਂ ਕਿ ਕਈ ਵਾਰੀ ਕੋਈ ਆਪਾਂ ਨੂੰ ਜਾਣ ਪਹਿਚਾਣ ਵਾਲਾ ਹੀ ਨਵਾਂ ਨੰਬਰ ਲੈ ਲੈਂਦਾ, ਤਾਂ ਕਰਕੇ ਤੇ ਮੈਨੂੰ ਪਤਾ ਨਹੀਂ ਸੀ ਭੈਣੇ। ਨਹੀਂ ਮੈਂ ਜ਼ਰੂਰ ਉਹ ਕਰਦਾ, ਤੁਹਾਨੂੰ ਫੋਨ ਕਰਦਾ ਜਾਂ ਪੁੱਛਦਾ, ਹਨਾ। ਤੇ ਜੇ ਕੋਈ ਵੀ ਕੋਈ ਉਹ ਕਰਨਾ ਹੋਵੇ, ਤੁਸੀਂ ਕਦੋਂ ਵੀ ਫੋਨ ਕਰ ਸਕਦੇ ਹੋ। ਮੇਰੇ ਕਈ ਵਾਰੀ ਇੱਦਾਂ ਹੋ ਜਾਂਦਾ ਨਾ, ਮੇਰੇ ਪਰਿਵਾਰ ਦਾ ਕੋਈ ਵੀ ਮੈਂਬਰ ਚੱਕ ਲਏ ਫੋਨ, ਠੀਕ ਹੈ ਨਾ, ਤੇ ਉਹਨੂੰ ਕਹਿ ਦਿਓ ਰਣਜੀਤ ਨਾਲ ਗੱਲ ਕਰਵਾ ਦਿਓ, ਕਰਵਾ ਦਿੰਦੇ, ਕੋਈ ਦਿੱਕਤ ਨਹੀਂ ਸਾਡੇ ਘਰੇ ਇੱਦਾਂ ਦੀ। ਤੇ ਕਈ ਘ ਕਈ ਪਰਿਵਾਰਾਂ ਦੇ ਵਿੱਚ ਕੀ ਹੁੰਦਾ ਨਾ, ਜਦੋਂ ਕੋਈ ਲੇਡੀ ਦਾ ਫੋਨ ਆ ਜੇ ਤੇ ਉਹ ਬੁੜੀਆਂ ਮੰਨ ਕੇ ਚੱਲੀ ਅੱਗਿਓਂ ਆਵਾ ਤਵਾ ਕਰਦੀਆਂ। ਮੇਰੀ ਵਾਈਫ ਵੀ ਮੇਰੇ ਕੋਲੇ ਬੈਠੀ ਹੁੰਦੀ ਹੈ ਜਦੋਂ ਕੋਈ ਵੀ ਲਾਈਵ ਦੇ ਵਿੱਚ, ਜਿਵੇਂ ਰਾਤ ਉਹ ਕੁੜੀ ਆਈ ਸੀਗੀ ਆਪਣੀ, ਕੀ ਨਾਂ ਲੈਂਦੇ ਹੁੰਦੇ ਆ, ਪੂਜਾ, ਠੀਕ ਹੈ ਨਾ? ਉਦੋਂ ਵੀ ਮੇਰੀ ਵਾਈਫ ਮੇਰੇ ਕੋਲੇ ਹੀ ਬੈਠੀ ਸੀ। ਸਾਡੇ ਵਿੱਚ ਕੋਈ ਇਦਾਂ ਦੀ ਦਿੱਕਤ ਨਹੀਂ, ਨਾ ਹੀ ਆਪਣੇ ਤੇ ਕੋਈ ਸ਼ੱਕ ਡਾਊਟ ਕਰਦਾ, ਕਿਉਂਕਿ ਆਪਾਂ ਇਦਾਂ ਦੀ ਨਾ ਤਾਂ ਲਾਈਫ ਦੇ ਵਿੱਚ ਰੱਖਿਆ ਕੁਛ ਤੇ ਨਾ ਹੀ ਰੱਖਣਾ ਜੀ, ਠੀਕ ਹੈ ਕਿ ਨਹੀਂ? ਉਹ ਪੂਜਾ ਨੂੰ ਜ਼ਰੂਰ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ। ਆਪਾਂ ਇੱਧਰਲੇ ਫੋਨ ਤੋਂ ਨਾ ਕੱਟਣ ਲੱਗੇ ਆ ਲਾਈਵ, ਠੀਕ ਹੈ ਨਾ? ਤੇ ਤੁਸੀਂ ਸਾਰੇ ਜਣੇ ਜਿੰਨੇ ਭੈਣ ਭਰਾ ਦੇਖਦੇ ਹੋ, ਆਪਣੀ ਇੱਧਰਲੀ ਲਾਈਵ ਦੇ ਵਿੱਚ ਆ ਜਾਓ, ਜਿਹੜੇ ਤੇ ਅਠਤਾਲੀ ਜਾਣੇ ਦੇਖੀ ਜਾਂਦੇ ਆ, ਹਨਾ? ਤੇ ਠੀਕ ਹੈ ਜੀ।